ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। Raikotkhabarnama ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ, ਜੈ ਭੋਲੇਨਾਥ। ਆਪਾਂ ਖੜੇ ਆ ਜੀ ਮੰਦਿਰ ਸ਼ਿਵਾਲਾ ਖਾਮ ਦੇ ਵਿੱਚ, ਜਿੱਥੇ ਕਿ ਇਸ ਵਾਰ ਵੀ ਸ਼ਿਵਰਾਤਰੀ ਦਾ ਤਿਉਹਾਰ ਬੜੀ ਧੂਮ-ਧਾਮ ਤੇ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਜੀ। ਤੇ ਆਪਾਂ ਅੱਜ ਗੱਲ ਕਰਾਂਗੇ, ਪ੍ਰਧਾਨ ਸਾਡੇ ਇੰਦਰਪਾਲ ਜੀ ਗੋਲਡੀ, ਉਹ ਆਪਾਂ ਨੂੰ ਸਾਰੀ ਇਨਫੋਰਮੇਸ਼ਨ, ਜਾਣਕਾਰੀ ਦੇਣਗੇ ਜੀ ਵੀ ਕੀ ਕੀ ਪ੍ਰੋਗਰਾਮ ਆ ਜੀ। ਇੱਧਰ ਮਾਰਕੀਟ ਦੇ ਵਿੱਚ ਟੈਂਟ ਲੱਗ ਰਿਹਾ ਜੀ। ਕੱਲ੍ਹ ਨੂੰ ਬਹੁਤ ਹੀ ਵਧੀਆ ਸੁਪਰ ਡੁਪਰ, ਪਰਸੋਂ ਨੂੰ ਸੌਰੀ, ਮਹਾਸ਼ਿਵਰਾਤਰੀ ਵਾਲੇ ਦਿਨ ਬਹੁਤ ਵਧੀਆ ਕਲਾਕਾਰ ਘਨਈਆ ਮਿੱਤਲ ਜੀ, ਉਹਨਾਂ ਦੇ ਨਾਲ ਸ਼ਾਮ ਲਾਡਲਾ ਜੀ ਅਤੇ ਸਾਡੇ ਹਰਮਨ ਪਿਆਰੇ ਹੈਪੀ ਰਾਏਕੋਟੀ ਜੀ ਵੀ ਪਹੁੰਚਣਗੇ ਜੀ। ਤਾਂ ਜ਼ਿਆਦਾ ਜਾਣਕਾਰੀ ਤੁਹਾਨੂੰ ਦੇਣਗੇ ਸਾਡੇ ਪ੍ਰਧਾਨ ਇੰਦਰਪਾਲ ਜੀ ਗੋਲਡੀ। ਹਾਂਜੀ ਪ੍ਰਧਾਨ ਜੀ, ਮਹਾਸ਼ਿਵਰਾਤਰੀ ਦਾ ਜਿਹੜਾ ਤਿਉਹਾਰ ਮਨਾਇਆ ਜਾ ਰਿਹਾ ਜੀ, ਉਹਦੇ ਵਾਸਤੇ ਜਾਣਕਾਰੀ ਦਿਓ ਛੋਟੀ ਜੀ ਵੀ ਇਸ ਵਾਰ ਕਿਸ ਤਰ੍ਹਾਂ ਮਨਾਇਆ ਜਾ ਰਿਹਾ ਜੀ।
ਜੈ ਭੋਲੇਨਾਥ, ਹਰ ਹਰ ਮਹਾਦੇਵ। ਭਗਵਾਨ ਭੋਲੇਨਾਥ ਔਰ ਮਾਂ ਆਦ ਸ਼ਕਤੀ ਭਵਾਨੀ ਮਾਂ ਦੀ ਕਿਰਪਾ ਦੇ ਨਾਲ, ਉਹਨਾਂ ਦੀ ਅਪਾਰ ਰਹਿਮਤ ਦੇ ਨਾਲ, ਸਾਲਾਸਰ ਬਾਲਾ ਜੀ ਮਹਾਰਾਜ ਜੀ ਦੀ ਕਿਰਪਾ ਦੇ ਨਾਲ, ਸਾਰੇ ਹੀ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ, ਪ੍ਰਭੂ ਭਗਤਾਂ ਦੇ ਸਹਿਯੋਗ ਦੇ ਨਾਲ, ਦੇਸ਼ ਵਿਦੇਸ਼ ਦੇ ਵਿੱਚ ਵਸਦੇ ਹੋਏ ਸਾਡੇ ਭਰਾ ਸਭ ਦੇ ਹੀ ਸਹਿਯੋਗ ਦੇ ਨਾਲ ਹਰੇਕ ਸਾਲਾਂ ਦੀ ਤਰ੍ਹਾਂ ਇਸ ਸਾਲ ਵੀ ਮੰਦਿਰ ਸ਼ਿਵਾਲਾ ਧਾਮ, ਤਲਾਬ ਵਾਲਾ ਮੰਦਿਰ, ਸ਼ਿਵਾਲਾ ਖਾਮ ਕਮੇਟੀ ਰਜਿਸਟਰਡ, ਸ਼੍ਰੀ ਸਾਲਾਸਰ ਬਾਲਾ ਜੀ ਜਾਗਰਣ ਕਮੇਟੀ, ਸ਼ਿਵ ਸ਼ਕਤੀ ਪਰਿਵਾਰ ਮਹਿਲਾ ਸੰਕੀਰਤਨ ਮੰਡਲ, ਸ਼੍ਰੀ ਉਦਾਸੀਨ ਗੋਬਿੰਦ ਗਊ ਧਾਮ, ਸ਼੍ਰੀ ਜੈ ਭਵਾਨੀ ਸੰਕੀਰਤਨ ਮੰਡਲ, ਮਾਂ ਨੈਣਾ ਦੇਵੀ ਭੰਡਾਰਾ ਕਮੇਟੀ ਰਾਏਕੋਟ, ਇਹ ਸਾਰੀਆਂ ਸੰਸਥਾਵਾਂ ਔਰ ਸਾਰੇ ਹੀ ਨਗਰ ਦੇ ਸਹਿਯੋਗ ਦੇ ਨਾਲ ਬੜੀ ਹੀ ਧੂਮ-ਧਾਮ ਦੇ ਨਾਲ, ਬੜੀ ਹੀ ਸ਼ਰਧਾ ਤੇ ਭਾਵਨਾ ਦੇ ਨਾਲ, ਭਗਵਾਨ ਭੋਲੇਨਾਥ ਜੀ ਦੀ ਕਿਰਪਾ ਦੇ ਨਾਲ ਮਹਾਸ਼ਿਵਰਾਤਰੀ ਉਤਸਵ 15 ਤਰੀਕ ਦਿਨ ਐਤਵਾਰ ਬੜੀ ਹੀ ਸ਼ਰਧਾ ਔਰ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਸਵੇਰੇ 4:30 ਵਜੇ ਤੋਂ ਪ੍ਰਭੂ ਚਰਨਾਂ ਦੇ ਵਿੱਚ ਭਗਤ ਆਉਣੇ ਸ਼ੁਰੂ ਹੋਣਗੇ। ਮੰਦਿਰ ਦਾ ਦਰਵਾਜ਼ਾ ਖੁੱਲੇਗਾ ਔਰ ਜਲ ਚੜਾਉਣ ਵਾਲੇ ਭਗਤ, ਪੂਜਾ ਕਰਨ ਵਾਲੇ, ਰੁਦਰਾਭਿਸ਼ੇਕ ਕਰਨ ਵਾਲੇ ਭਗਤ ਆ ਕਰਕੇ ਪ੍ਰਭੂ ਦਾ ਆਸ਼ੀਰਵਾਦ ਲੈਣਗੇ, ਪ੍ਰਭੂ ਦਰਬਾਰ ਦੀਆਂ ਖੁਸ਼ੀਆਂ, ਪ੍ਰਭੂ ਦਰਬਾਰ ਦੀਆਂ ਰਹਿਮਤਾਂ ਪ੍ਰਾਪਤ ਕਰਨਗੇ। ਔਰ ਇਹ ਕਾਰਿਆਕ੍ਰਮ ਸਾਰਾ ਹੀ ਦਿਨ ਚੱਲਦਾ ਰਹੇਗਾ। ਔਰ ਰਾਤਰੀ ਨੂੰ ਸ਼੍ਰੀ ਬਾਲਾ ਜੀ ਮਹਾਰਾਜ ਔਰ ਭਗਵਾਨ ਭੋਲੇਨਾਥ, ਮਾਂ ਭਵਾਨੀ ਦੀ ਅਪਾਰ ਰਹਿਮਤ ਦੇ ਨਾਲ ਸ਼੍ਰੀ ਸਾਲਾਸਰ ਬਾਲਾ ਜੀ ਜਾਗਰਣ ਕਮੇਟੀ ਦੇ ਵੱਲੋਂ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਜਾਗਰਣ ਹੋਣ ਜਾ ਰਿਹਾ ਹੈ, ਜਿਸ ਦੇ ਵਿੱਚ ਸ਼੍ਰੀ ਘਨਈਆ ਮਿੱਤਲ ਜੀ, ਔਰ ਸੁਖਵੀਰ ਸ਼ਾਮ ਲਾਡਲਾ ਜੀ, ਹੈਪੀ ਰਾਏਕੋਟੀ ਜੀ, ਇਹ ਸਾਰੇ ਹੀ ਕਲਾਕਾਰ ਪਹੁੰਚ ਰਹੇ ਨੇ ਔਰ ਸਾਰੇ ਹੀ ਪ੍ਰਭੂ ਦਾ ਗੁਣਗਾਨ ਕਰਨਗੇ। ਸਾਰੇ ਹੀ ਨਗਰ ਨਿਵਾਸੀਆਂ ਨੂੰ ਮਹਾਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈਆਂ ਹੋਣ। ਨਾਲ ਨਾਲ ਅਸੀਂ ਸਾਰਿਆਂ ਨੂੰ ਨਿਵੇਦਨ ਕਰਦੇ ਹਾਂ, ਸਭ ਨੂੰ ਪ੍ਰਾਰਥਨਾ ਕਰਦੇ ਹਾਂ ਕਿ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਆਓ ਔਰ ਆ ਕਰਕੇ ਪ੍ਰਭੂ ਚਰਨਾਂ ਦੇ ਵਿੱਚੋਂ ਖੁਸ਼ੀਆਂ ਪ੍ਰਾਪਤ ਕਰੋ। ਪ੍ਰਭੂ ਤੁਹਾਡੀ ਮਨੋਕਾਮਨਾ ਪੂਰਨ ਕਰਨ। ਔਰ ਰਾਤਰੀ ਦਾ ਜੋ ਜਾਗਰਣ ਹੈ, ਉਸ ਦੇ ਵਿੱਚ ਸਮੇਤ ਪਰਿਵਾਰ ਆਓ। ਲੰਗਰ ਵਰਤ ਵਾਲਾ ਵੀ ਕੇਸਰ ਦੁੱਧ ਦਾ ਲੰਗਰ ਹੋਏਗਾ, ਫਲ ਦਾ ਲੰਗਰ ਹੋਏਗਾ, ਭੋਜਨ ਦਾ ਲੰਗਰ ਹੋਏਗਾ, ਜੋ ਕਿ ਚੱਲਦਾ ਹੀ ਰਹੇਗਾ। ਪ੍ਰਭੂ ਦੀ ਬੜੀ ਅਪਾਰ ਰਹਿਮਤ ਹੈ, ਤੁਹਾਡਾ ਸਾਰਿਆਂ ਦਾ ਬਹੁਤ ਸਹਿਯੋਗ ਹੈ। ਅਸੀਂ ਸਾਰੇ ਹੀ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਰੇ ਪ੍ਰਭੂ ਭਗਤਾਂ ਦਾ ਬਹੁਤ ਬਹੁਤ ਸ਼ੁਕਰਾਨਾ ਕਰਦੇ ਹਾਂ ਕਿ ਜਿਹੜੇ ਬਹੁਤ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਨੇ। ਅਸੀਂ ਸਾਰਿਆਂ ਦੀ ਬਹੁਤ ਸ਼ੁਕਰਗੁਜ਼ਾਰ ਹਾਂ। ਸਭ ਤੇ ਭਗਵਾਨ ਕਿਰਪਾ ਕਰਨ, ਸਭ ਦੀਆਂ ਝੋਲੀਆਂ ਖੁਸ਼ੀਆਂ ਤੇ ਮੁਰਾਦਾਂ ਦੇ ਰਾਹ ਭਰਨ। ਜੈ ਮਹਾਕਾਲ, ਜੈਕਾਰਾ ਏ ਵੀਰ ਬਜਰੰਗੀ, ਹਰ ਹਰ ਮਹਾਦੇਵ।
ਚੱਕੋ ਜੀ, ਖੋਲੋ। ਹੋਰ ਖੋਲੋ ਇੱਕ ਪੇਜ, ਹੌਲੀ ਹੌਲੀ ਬਸ।